ਸ੍ਰੀ ਅਕਾਲ ਜੀ। ਅਮਰੂਦ ਇੱਕ ਜਾਨਵਰਾਂ ਨੇ ਖਰਾਬ ਕਰਤਾ ਸੀ ਤੇ ਆਪਾਂ ਲਿਆ ਕੇ ਖਰਗੋਸ਼ਾਂ ਨੂੰ ਪਾਤਾ। ਹੁਣ ਇਹਨਾਂ ਦੇ ਦੰਦੀ ਨਹੀਂ ਵੱਢੀ ਜਾਂਦੀ, ਕਿਹੜੇ ਪਾਸੇ ਦੀ ਲੋਟ ਆਈ, ਘੁੱਕਦੇ ਫਿਰਦੇ ਆਲੇ ਦੁਆਲੇ। ਇੱਕ ਪਾਸੋਂ ਜੇ ਵਾਢਾ ਧਰ ਲਿਆ ਫਿਰ ਤਾਂ ਨਹੀਂ ਛੱਡਦੇ, ਇਹ ਤਾਂ ਇਹ ਤਾਂ ਗੇੜੇ ਕੱਢਦੇ ਫਿਰਦੇ ਤੇ ਇਹ। ਚੱਕ ਹੁਣ ਨਹੀਂ ਛੱਡਦੇ ਬਸ, ਕਿਹੜਾ ਦੰਦੀ ਵੱਢ ਗਈ। ਇਹ ਵੀ ਜਿਹੜਾ ਆਪਣਾ ਸ਼ੈੱਡ ਬਣਿਆ ਦਸ ਬਾਏ ਬਾਰਾਂ ਦਾ, ਇਹਦੇ ਤੇ ਕਿੰਨਾ ਖਰਚਾ ਆਇਆ, ਕਿੰਨੀ ਪਾਈਪ ਲੱਗੀ, ਕਿੰਨੀਆਂ ਚਾਦਰਾਂ ਲੱਗੀਆਂ, ਕਿੰਨੀ ਲੇਬਰ ਕੋਸਟ ਆਈ, ਕਿੰਨੀ ਮਿੱਟੀ ਪਈ, ਸਾਰਾ ਕੁਝ A to Z ਤੁਹਾਨੂੰ ਆਉਣ ਵਾਲੇ ਵਲੌਗ 'ਚ ਦੱਸਾਂਗੇ। ਕਿਹੜਾ ਇਹਦਾ ਓਵਰਵਿਊ ਜਿਹਾ ਤੁਹਾਨੂੰ ਦਿਖਾ ਦਿੰਦੇ ਆ ਕੋਲੋਂ ਜਾ ਕੇ। ਆਹ ਦਰਵਾਜ਼ਾ ਤਿੰਨ ਫੁੱਟ ਦਾ ਰੱਖਤਾ, ਆਹ ਚਾਦਰਾਂ ਪਾ ਕੇ ਕੁੰਡੀਆਂ ਨਾਲ ਕੱਸਤੀਆਂ ਤੇ ਚਾਰੋਂ ਪਾਸੇ ਇਹਦੇ ਜਿਹੜੇ ਰੋਸ਼ਨਦਾਨ ਰੱਖੇ ਆ ਹਵਾਦਾਰ, ਇਹ ਵੀ ਤੁਹਾਨੂੰ ਦੱਸਾਂਗੇ ਵੀ ਕਿਹੜੇ ਤਰੀਕੇ ਨਾਲ ਬਣਾਏ ਆ। ਵੈਸੇ ਤਾਂ ਤੁਸੀਂ ਦੇਖ ਹੀ ਲਏ ਹੋਣੇ ਆ। ਤੇ ਆ ਮਿੱਟੀ ਮੁੱਟੀ ਪੱਧਰ ਕਰਾਂਗੇ ਹਜੇ, ਆਹ ਵੈਲਡ ਦਾ ਸਮਾਨ ਇੱਥੇ ਹੀ ਪਿਆ ਆ, ਕਿਉਂਕਿ ਆਹ ਦਰਵਾਜ਼ਾ ਰਹਿੰਦਾ ਬਣਾਉਣ ਵਾਲਾ, ਰਾਤ ਲੇਟ ਹੋ ਗਏ ਸੀ। ਤੇ ਇਹ ਤੁਹਾਨੂੰ ਆਉਣ ਵਾਲੇ ਟਾਈਮ 'ਚ ਨਾ ਜਾਲੀ ਜੂਲੀ ਲਾਵਾਂਗੇ, ਫਿਰ ਤੁਹਾਨੂੰ ਸਾਰੇ ਵਲੌਗ ਦਿਖਾਵਾਂਗੇ।
ਪਾਈਪਾਂ ਦਾ ਕੰਮ ਚੱਲ ਪਿਆ ਜੀ, ਮਿਣਤੀ ਗਿਣਤੀ ਹੋ ਗਈ ਹੈ, ਕਟਿੰਗ ਕਰੀ ਜਾਂਦੇ ਆ। ਜਿਹੜਾ ਸ਼ੈੱਡ ਦੀਆਂ ਪਾਈਪਾਂ ਲਾਉਣੀਆਂ ਨਾ ਅੱਠ ਫੁੱਟ ਉੱਚਾ, ਇਹ ਸਾਰੀ ਉਹਦੀ ਮਿਣਤੀ ਕਰਕੇ ਤੇ ਵੱਢੀ ਜਾਂਦੇ ਆ। ਬਾਜ ਨੂੰ ਪਤਾ ਨਹੀਂ ਸੀ ਮੈਂ ਵੀਡੀਓ ਬਣਾਈ ਜਾਂਦਾ, ਤਾਂ ਹੀ ਟੇਢਾ ਟੇਢਾ ਜਿਹਾ ਝਾਕਦਾ ਸੀ। ਦੋ ਚਿੱਤਾ ਚਿੱਤ ਜਿਹਾ ਸੀਗਾ ਵੀ ਸ਼ੱਕ ਜਿਹਾ ਕਰਦਾ ਸੀ। ਫਿਰ ਮੈਂ ਦੱਸਿਆ, ਮੈਂ ਕਿਹਾ ਬਣੀ ਆ ਭਾਈ, ਇਹ ਜਿਹੜਾ ਸਰ੍ਹੋਂ ਤੋਂ ਘੱਟ ਜ਼ੋਰ ਹੁੰਦਾ ਉਹ 'ਤੇ ਕਰਕੇ ਬਣੀ ਆ।
ਤੇਰੀ ਵੀਡੀਓ ਬਣਦੀ ਆ। ਤੋੜ ਤੋੜ ਵੱਢਿਆ ਤਾਂ ਪਿਆ ਹੀ ਆ, ਉਹ ਹੱਥ ਨਾਲ ਮਰੋੜ ਲਾ ਗੁਰੂਆ। ਇਹਨੂੰ ਕਹਿੰਦੇ ਆ ਮੁੰਡਾ ਬਾਜ, ਇਹ ਪਾਉਂਦਾ ਕੌਡੀਆਂ। ਇਹ ਮੁੰਡਾ ਬਾਜ ਕਢਾਣੇ ਵਾਲਾ, ਕਹਿੰਦੇ ਜਦੋਂ ਗ੍ਰਾਈਂਡਰ ਲਾ ਕੇ ਲੱਗ ਜਾਂਦਾ ਫਿਰ ਟੋਟੇ ਹੀ ਬਣਾਉਂਦਾ ਲੋਹੇ ਦੇ। ਇਹ ਮੁੰਡਾ ਬਾਜ ਕਢਾਣੇ ਵਾਲਾ, ਜਦੋਂ ਲੱਗ ਜਾਂਦਾ ਟੋਟੇ ਹੀ ਬਣਾਈ ਤੁਰਿਆ ਆਉਂਦਾ ਲੋਹੇ ਦੇ। ਚਾਹ ਪੀਂਦਾ ਜਮਾ ਪਾਣੀ ਵਰਗੀ, ਕਹਿੰਦਾ ਮੈਂ ਬਹੁਤ ਕਾਲਾ, ਅੱਧੀ ਡੋਲ ਦਿੰਦਾ, ਮਲਾਈ ਨਹੀਂ ਕੱਢਦਾ ਵੇਲਾ, ਉੱਤੋਂ ਡੋਲ ਹੀ ਦਿੰਦਾ ਮਾਂ ਦਾ ਪੁੱਤ। ਇਹ ਮੁੰਡਾ ਸਾਲ ਕੱਢ ਰਿਹਾ ਜੀ ਝਾੜ ਝਾੜ ਕੇ। ਐਨਕਾਂ ਲਾ ਕੇ ਵੀਡੀਓ ਵੇਖੋ, ਬਿਨਾਂ ਐਨਕਾਂ ਲਾ ਕੇ ਵੀਡੀਓ ਨਾ ਵੇਖਿਓ, ਨਿਗਾਹ ਖਰਾਬ ਹੋਣ ਦਾ ਖਤਰਾ ਹੈ। ਇਹ ਸੂਚਨਾ ਦਿੱਤੀ ਜਾਂਦੀ ਹੈ ਬਾਜ ਵੈਲਡਰ ਵੱਲੋਂ।
ਪਲੇਟ ਮਿਲਣੀ ਆ ਸੱਲਾਂ ਦੇ ਹਿਸਾਬ ਨਾਲ, ਤੇ ਇਹਦੇ ਚ ਫਿਰ ਸੱਲ ਕੱਢਣੇ ਝਾੜ ਕੇ।
ਉਹ ਉੱਚਾ ਕਰਨ ਐ ਨਹੀਂ ਕਰਦੇ ਯਾਰ, ਮੈਂ ਕਿਹਾ ਨਾ।
ਹਾਂ ਜਾਂ ਲੈ ਆਏਗਾ ਪਾਨਾ ਘਰੋਂ?
ਲੈ। ਨਹੀਂ, ਹੁਣ ਨਹੀਂ ਜਾਣਾ। ਹੁਣ ਕੱਸ ਕੇ ਲੱਗ ਗਏ ਦਸ ਮਿੰਟ ਨਹੀਂ ਚਲਾਈ।
ਸਕੂ- ਸਕੂਟਰੀ ਚਲਾਉਣੀ ਆਉਂਦੀ ਆ? ਆਉਂਦੀ ਆ ਸਕੂਟਰੀ ਚਲਾਉਣੀ?
ਨਾ ਚੱਲ ਆ ਚੱਲ ਆ।
ਇਹਦੇ ਨਾਲ ਕਹ ਤੇ ਕੁਛ ਪਾਨਾ ਮਾਰ ਦੇਣਾ।
ਮੈਂ ਕੱਸ ਦਿੰਦਾ, ਮੈਨੂੰ ਫੜਾ ਦੇ।
ਤੂੰ ਕਦੀ ਯਾਰ ਸੱਟ ਮਾਰ ਗਿਆ।
ਛੱਡ ਦੇ, ਛੱਡ ਦੇ।
ਅਸੀਂ ਸਾਲ ਚ ਪੈਪ ਲਾ ਲਗੇ ਵਿਚਾਲੇ ਇਹਦੇ। ਦੂਜੀ ਪੈਪ ਦਾ ਅਰਥ ਹੈ ਯਾਰ। ਰਾੜ ਚੱਕੀ ਯਾਰ, ਰਾੜ ਨਹੀਂ ਤੂੰ ਤਾਂ ਚੱਲ ਮੌਰਿਆ
ਇਹ ਤੇਰਾ ਵਲੌਗ ਬਣਦਾ ਹੈ, ਵੀਡੀਓ ਨੈਟ ਤੇ ਜਾਣੀ ਆ। ਕਹਿੰਦੇ
ਤੂੰ ਚੰਗਾ, ਤੂੰ ਕੰਮ ਕਰ ਅਰਥ।
ਮੁੰਡਾ ਬਾਜ ਆ, ਕਹਿੰਦੇ ਕਢਿਆਣੇ ਵਾਲਾ ਵੈਲਡ ਕਰਦਾ, ਸ਼ੈੱਡ ਪਾਉਂਦਾ, ਕਹਿੰਦੇ ਬਹੁਤ ਕੈਮ। ਰੇਟ ਰੂਟ ਦਾ ਮੈਨੂੰ ਨਹੀਂ ਪਤਾ, ਉਹ ਆਪੇ ਕਰ ਲਿਓ ਤੁਸੀਂ, ਵਾਧਾ ਘਾਟਾ ਇਹਦੇ ਨਾਲ।
ਇੱਧਰ ਵੇਖੀ ਖੜ ਕੇ ਯਾਰ,
ਵੀਡੀਓ 'ਚ ਨਹੀਂ ਆਪਾਂ ਦੱਸਣਾ ਵੀ ਰੇਟ ਕੀ ਆ।
ਇੱਧਰ ਵੇਖੀ ਪੈਪ।
ਤੂੰ ਵੀ ਵੱਢ ਲਿਆ ਕਰ, ਤੂੰ ਵੀ ਵੱਢ ਲਿਆ ਕਰ, ਵੇਖਿਆ ਕਰ ਕਿਵੇਂ ਵੱਢਦਾ। ਲੋ ਜੀ, ਸ਼ੈੱਡ ਬਣ ਰਿਹਾ ਸ਼ੈੱਡ, ਤੇ ਅੰਦਾਜ਼ਾ ਤਾਂ ਤੁਸੀਂ ਲਾ ਲਿਆ ਹੋਣਾ ਵੀ ਬਣਾਉਣਾ ਕੀ ਆ। ਜਿਹਨੇ ਜਿਹਨੇ ਅੰਦਾਜ਼ਾ ਲਾ ਲਿਆ ਦੱਸੋ ਜ਼ਰੂਰ।
ਆ ਜਾਣਾ ਮੈਂ ਲਾ।
ਮਿਸਤਰੀ ਇਸ ਲੱਗ ਗਿਆ ਵੀ ਜਿਹੜੀ ਚੀਜ਼ ਆਉਂਦੀ ਉਹੀ ਵੈਲਡ ਕਰੀ ਜਾਂਦਾ। ਅਰਥ ਲਾਉਣ ਨੂੰ ਪਹਿਲਾਂ ਪਲਾਸ ਕਰਤਾ ਆ, ਹੁਣ ਥੋੜਾ ਫਸਾ ਗਿਆ ਇੱਥੇ।
ਥੋੜਾ ਤੇ ਚੱਕ ਲਾ।
ਜਿਹੜੀ ਚੀਜ਼ ਆਉਂਦੀ ਆ ਉਹੀ ਵੈਲਡ ਕਰੀ ਜਾਂਦਾ, ਗੱਲ ਕੀ ਆ?
ਐ ਨਾ ਪਾਣੀ ਮਗਰ ਦੱਸਿਆ
ਪਾਉਂਗਾ
ਅੱਧੀ ਕੰਮ ਤਾਂ ਜਾਵੇਂਗਾ।
ਉਹਦਾ ਚੌੜ ਮਜ਼ਾਕ ਆ, ਇਹ ਕਿਹੜਾ ਕੋਈ ਉਹ ਆ, ਉਹਦਾ ਚੌੜ ਮਜ਼ਾਕ ਹੀ ਆ, ਇਹ ਕਿਹੜਾ ਕੋਈ ਸੀਰੀਅਸ ਬੰਦਾ ਵੀ ਆਖੀ ਜਾਂਦਾ ਵੀ ਤੂੰ ਹਾਂ ਕਿਉਂ ਕੀਤਾ ਗਲਤ। ਹਾਸੇ 'ਚ ਹੀ ਹੈ ਤਾਂ। ਏ ਸਮਾਈਲ, ਹੱਸਿਆ ਕਰ ਮਾੜਾ ਜਿਹਾ। ਆਹੋ, ਥੱਲੋਂ ਤਾਂ ਮਿੱਟੀ ਕਰਕੇ ਫਰਕ ਹੋ ਸਕਦਾ। ਉਹਦਾ ਇਹ ਢਾਂਚਾ ਬਾਜ ਨੇ ਕਰਤਾ ਤਿਆਰ। ਖਿੱਚ ਕੇ ਚੱਲ ਕਰ, ਮੋਢੇ ਤੇ ਚੱਕਿਆ ਬਾਹਲਾ। ਪਰ ਗਿਆਰਾਂ ਵਜੇ ਤੇ ਆਉਂਦੇ ਆਉਂਦੇ ਨੇ, ਕਿਹੜੇ ਵੇਲੇ ਬਣਿਆ ਸ਼ੈੱਡ ਤੇ ਕਿਹੜੇ ਵੇਲੇ ਕੰਮ ਤੁਰੂਗਾ। ਆਉਣ ਸਾਰ ਪਹਿਲਾਂ ਫੋਨ ਤੇ ਲੱਗ ਜਾਂਦਾ। ਮਿੰਟ ਮਾਰ ਮਿੰਟ।
ਆਹ
ਈ ਹਾਈ ਲੈ ਚਾਹ, ਚਾਹ ਡੁੱਲ ਗਈ ਯਾਰ ਉਤਰਨ ਲੱਗੇ ਤੂੰ।
ਮਗਰੋਂ ਆਇਆ।
ਜਾਦੂਗਰ ਚਾਹ ਓਏ।
ਇਹਦੀ ਯਾਰ ਢਾਲ ਲਈ ਦਿੱਤੀ ਹੈ ਬੋਤੋਂ, ਕੋਈ ਚੱਕਰ ਨਹੀਂ। ਜਦੋਂ ਯਾਦ ਆਏਗਾ ਮੈਂ ਢਾਲ ਵੀ ਦੇ।
ਇਹ ਮਿਸਤਰੀ ਵੀ ਨਾ ਲੱਲੂ ਰਾਮ ਆ। ਆਹ ਬਣਾ ਕੇ ਨਾ ਉੱਤੇ ਸਾਰਾ ਪਾ ਕੇ ਹੁਣ ਅਖੇ ਢਾਲ ਨਹੀਂ ਦਿੱਤੀ, ਹੁਣ ਟੋਟੇ ਬਣਾਈ ਜਾਂਦਾ ਦੋ ਇੰਚੀ ਪੈ।
ਹਾਂ
ਇਹ ਟੋਟੇ ਜੋੜਨੇ ਆ ਹੁਣ ਤੂੰ, ਤੈਨੂੰ ਵੀਡੀਓ ਬਣੀ ਜਾਂਦੀ ਆ।
ਲੈ ਕੇ
ਜੇ ਕੋਈ ਨਹੀਂ ਸੈੱਟ ਲਾ ਵਿੱਚ ਆਊਗਾ।
ਮੈਂ
ਤਿੰਨ ਟੋਟੇ ਬਣਾਤੇ ਆ, ਯਾਦ ਰੱਖੀ ਹੁਣ।
ਟੋਟੇ ਬਣਾਈ ਜਾਂਦਾ ਨਾ ਇਹ, ਇਹਦੀ ਵੀਡੀਓ ਬਣੀ ਜਾਂਦੀ ਚੰਗਾ।
ਵੀਡੀਓ ਨਹੀਂ ਪਈ ਹੈ ਬਈ ਯਾਰ, ਕੰਮ ਕੁਮ ਵੀ ਕਰ ਲਿਆ ਕਰ ਚੱਲ।
ਤੇ ਮੇਰਾ ਕੰਮ ਹੀ ਵੀਡੀਓ ਬਣਾਉਣਾ, ਕੰਮ ਹੀ ਮੇਰਾ ਇਹ ਆ। ਜਿਵੇਂ ਤੇਰਾ ਕੰਮ ਆਹ ਪਰੇਸ਼ਾਨ ਕਰਨਾ ਹੈ।
ਚੱਲ ਕੋਈ ਨਾ, ਹੁਣ ਜੋ
ਇਧਰੋਂ ਹਨੇਰਾ ਪੈਂਦਾ ਯਾਰ, ਬਾਜ ਚੰਗੀ ਤਰ੍ਹਾਂ ਕਲੀਅਰ ਨਹੀਂ ਆ ਰਿਹਾ, ਉੱਡਦਾ ਬਾਜ।
ਉਹ ਨਾ ਇਹਨੂੰ ਇਹਨੂੰ ਥੱਲੋਂ ਉਹ ਪਾ ਦੀ ਕਿਤੇ ਟੱਪ ਜਾ ਥਿਆਵੇ ਹੀ ਨਾ ਇਹ।
ਕਰ ਕਰ ਵੈਲਡਮੈਂਟ ਮਾਰ। ਕਿਹਨੂੰ ਕੀ ਪਾਦਾ ਥੱਲੋਂ?
ਖਿੱਚਾ
ਤੂੰ ਪਾਉਣੀਆਂ ਇਹ, ਮੈਂ ਥੋੜਾ ਪਾਉਣੀਆਂ।
ਨਹਿਰ ਤੋਂ ਥਿਆਊਗਾ।
ਆ ਜਾ ਚਾਚਾ, ਸਤਿ ਸ੍ਰੀ ਅਕਾਲ। ਨੈਟ ਤੇ ਜਾਣੀ ਹੈ ਵੀਡੀਓ, ਨੈਟ ਤੇ ਜਾਣੀ ਹੈ ਇਹ।
ਠੀਕ ਹੈ।
ਤੜੇ
ਆ ਵੀ ਦੇਖੋ।
ਕੰਮ ਸਿੱਖਣਾ ਹੋਵੇ ਬਾਜ ਤੋਂ ਸਿੱਖੋ, ਬਿਨਾਂ ਢਲਾਣ ਵਾਲਾ ਸ਼ੈੱਡ ਪਾਓ। ਢਲਾਣ ਅਸੀਂ ਦੇਣੀ ਭੁੱਲ ਜਾਂਦੇ ਆ। ਹਾਂ ਓਏ ਹੁਣ ਝਾੜੀ ਜਾਂਦਾ।
ਇਹ ਬੂੰਦ ਜੀ ਹੈ
ਇਹ ਗੱਲ ਵੀਡੀਓ ਬਾਜ ਦੁਆਰਾ ਸੂਚਿਤ ਕੀਤਾ ਜਾਂਦਾ ਹੈ, ਐਨਕਾਂ ਲਾ ਕੇ ਵੀਡੀਓ ਦੇਖੋ, ਨਿਗਾਹ ਖਰਾਬ ਹੋਣ ਦੇ ਚਾਂਸ ਵੱਧ ਜਾਂਦੇ ਆ। ਕਹਿ ਦੇ ਲੋਕਾਂ ਨੂੰ, ਕਹਿ ਇਹ ਵੀਡੀਓ ਐਨਕਾਂ ਲਾ ਕੇ ਵੇਖੋ, ਕਹਿ ਦੇ।
ਠੀਕ ਹੈ, ਮੈਂ ਨਹੀਂ ਕਹਿੰਦਾ ਕਰ।
ਦੰਦ ਕੱਢੀ ਜਾਂਦਾ ਨਾ, ਤੂੰ ਪੌੜੀ ਚੱਕਣੀ ਨਾ ਤੂੰ ਪੈਪ ਚੱਕਣੀ, ਐਂ ਕੱਢਿਆ ਕਰ, ਢੂਈ ਨਾ ਕੱਢਿਆ ਕਰ। ਪੈਪ ਪੈਪ ਫੜੀ ਕਿਹਨੇ ਸੀ?
ਠੀਕ ਹੈ, ਮੈਂ ਬੜੀ ਜੀ।
ਤੇ ਫਿਰ ਉੱਤੇ ਕੌਣ ਖੜਾ ਸੀ?
ਮੈਂ ਕਹਦਾ ਜੀ।
ਤੇ ਤੈਨੂੰ ਮਿਸਤਰੀ ਤੂੰ ਆ ਕਿ ਮੈਂ ਆ?
ਮੈਂ
ਮੈਂ ਤਾਂ ਫਿਰ ਵੇਖਣੀ ਕਿਹਨੇ ਸੀ?
ਤੂੰ ਆ ਵੀ ਜਾ, ਨਹੀਂ ਸਹੀ ਲਾਉਣੀ, ਬਸ ਆਈ ਲਾਉਣੀ ਆ।
ਵੇਖ ਮਿਸਤਰੀ ਮੈਂ ਕਿ ਤੂੰ? ਤੂੰ ਵੇਖਣੀ ਕਿਹਨੇ ਸੀ?
ਵੇਖਣੀ।
ਹੁਣ ਉਹ ਸੰਦ ਭਰਾਈ ਜਾਂਦਾ ਉਹ ਉੱਥੇ, ਤੇ ਮਿਸਤਰੀ ਤੂੰ ਬਣਿਆ ਖੜਾ।
ਯਾਰ ਮਿਸਤਰੀ ਸਹੀ ਹੈ ਯਾਰ।
ਮਿਸਤਰੀ ਸਹੀ ਆ, ਪਾ ਕੇ ਚਿੱਟੇ ਵੋਟਾਂ 'ਚ ਖੜਾ ਹੋਣਾ।
ਤੇ ਹੋਰ
ਹੋਰ ਆਹ ਵੋਟਾਂ 'ਚ ਖੜਾ ਹੋਣਾ ਮੈਂ ਬਾਜ
ਤੂੰ ਪੈ ਪਾਇਆ ਵੀ ਮਾਵਾ ਲਾ ਦੀ ਯਾਰ, ਮੌਕੇ ਕਿਤੇ ਟੁੱਟ ਜੇ ਤਾਂ।
ਨਿਆਣੇ। ਹਾਂ ਸੁਣ ਲਾ, ਆਂਦਾ ਵਾਹਵਾ ਲਾ ਦੇ, ਮੁੜ ਕੇ ਕਿਤੇ ਟੁੱਟ ਜਾਂਦਾ।
ਉਹ ਰਾਟ ਟੈਂਕੀ ਥੱਲੇ ਯਾਰ, ਰਾੜ ਫੜਾਈ ਯਾਰ ਥੱਲੇ ਡਿੱਗ ਪਈ।
ਖੁਸ਼ਾ ਹੀ ਕੁੱਬਾ ਹੋ ਗਿਆ ਪੈਪ ਫੜ ਫੜ ਕੇ, ਖੁਸ਼ਾ ਐਲ ਬਣਿਆ ਖੜਾ।
ਲੈ ਬਈ, ਸ਼ੈੱਡ ਬਣ ਗਿਆ, ਰੰਗਤ ਆ ਗਈ। ਨਾਲ ਇਕੱਠੀਆਂ ਪਾ ਦੇਂਗੇ।
ਛੱਤ ਲੰਗਾ ਤਾਂ ਦੂਜੂ ਪੈਣੀ ਹੈ।
ਸਾਲਾ ਤਾਂ ਤਾਹਾਂ ਵੀ ਮਾਰੇਗਾ ਤੇ ਉਦੋਂ ਇਹਦੇ ਨਾਲ ਮਾਰ ਦੇਂਗੇ, ਨਾਲ ਇਕੱਠੀਆਂ ਹੀ।
ਚੱਕ।
ਜ਼ਰੂਰ ਤਾਹਾਂ ਚੜਨਾ ਹੁਣ।
ਦੂਜੀ ਚਾਦਰ ਤੇ ਕਿੰਨੀ ਕੁ ਵੜ ਗਏ? ਇੰਨੀ ਕੁ ਵੜ ਗਏ।
ਖੁਸ਼ ਵਾਸਤੇ ਖੋਖਾ ਰੈਡੀ ਹੋ ਰਿਹਾ। ਖੁਸ਼ਾ ਕਹਿੰਦਾ ਮੈਂ ਦੁਕਾਨ ਖੋਲਣੀ ਹੈ ਇੱਥੇ। ਬਾਜ ਕਹਿੰਦਾ ਮੈਂ ਸਪੇਅਰ ਪਾਰਟ ਦੀ ਦੁਕਾਨ ਖੋਲਣੀ ਹੈ ਇੱਥੇ। ਅੱਧਾ ਸ਼ੈੱਡ ਰੈਡੀ ਹੋ ਗਿਆ ਤੇ ਹੁਣ ਰੋਟੀ ਦਾ ਟਾਈਮ ਹੋ ਗਿਆ। ਰੋਟੀ ਉਹ ਵੀ ਖਾਣ ਗਏ ਬੰਦੇ ਵੀ, ਆਪਾਂ ਵੀ ਰੋਟੀ ਪਾਣੀ ਛਕ ਲਈਏ। ਤੇ ਬਾਕੀ ਆ ਰਹਿ ਗਿਆ ਬਸ, ਮੁੜ ਕੇ ਦਰਵਾਜ਼ਾ ਰਹਿ ਗਿਆ ਲਾਉਣ ਵਾਲਾ, ਉੱਤੇ ਰਹਿ ਗਈ ਛੱਤ। ਇਹ ਤਾਂ ਮਿੰਟੋ ਮਿੰਟ ਬਣ ਜਾਣਾ। ਵਿਊ ਦੇਖੋ ਕਿੱਡਾ ਘੈਂਟ ਆਉਂਦਾ ਉੱਤੇ ਅਸਮਾਨ 'ਚ। ਜਾਦੂਗਰ
ਪਾਰੇ ਤੂੰ ਤੇ
ਪਾਈ ਜਾਂਦਾ ਉਹ ਵੇਲੇ, ਕਸੀ ਜਾਂਦਾ ਉਹ। ਖੋਖਾ ਮਿੱਤਰਾਂ ਦਾ ਰੈਡੀ। ਲਾਤੀ, ਬਣ ਗਿਆ ਖੋਖਾ।
ਚੈਨਲ ਜਿਹੜੇ ਵਧੀਆ ਬਣ ਗਿਆ, ਮੈਂ ਨਿੱਘਾ ਹੀ ਆ ਇਹ।
ਨਿੱਘਾ ਤਾਂ ਹੈ ਹੀ ਹੈ।
ਕੋਠੀ ਨਾਲ ਨਿੱਘਾ ਹੋ ਗਿਆ ਇਹ।
ਕੱਲੀ ਫਲੈਸ਼ ਨਹੀਂ ਚੱਲਦੀ, ਕੈਮਰਾ ਵੀ ਚੱਲੀ ਜਾਂਦਾ ਨਾਲ।
ਕਿਵੇਂ? ਜ਼ੋਰ ਬਹੁਤ ਮਾਰਿਆ ਆਪਾਂ ਤਕੜੇ।
ਹੂੰ।